ਹਾਂਜੀ, ਪਿਓਰ ਕੈਮਰਿਕ ਕਾਟਨ ਦਾ 3.5 ਮੀਟਰ ਵੱਡੇ ਪਣੇ ਦੇ ਵਿੱਚ ਇਹ ਸੂਟ ਰਹੇਗਾ ਤੇ ਆਪਾਂ ਬਹੁਤ ਸੋਹਣੇ ਪਿਓਰ ਕਾਟਨ ਦੇ ਐਡ ਕੀਤੇ ਨੇ। ਡਿਸਕਾਊਂਟ ਤੇ ਸੂਟ ਲੈ ਕੇ ਆਏ ਆ। ਵੀਡੀਓ ਨੂੰ ਐਂਡ ਤੱਕ ਵਾਚ ਕਰਨਾ। ਤੇ ਨਾਲ ਇਸ ਦੇ ਮਸਲੀਨ, ਇਹ 3.5 ਮੀਟਰ ਵੱਡੇ ਪਣੇ ਦਾ ਸੂਟ ਆ, ਪ੍ਰਿੰਟਡ ਮਸਲੀਨ ਦਾ ਟਾਈ ਡਾਈ ਦੁਪੱਟਾ। ਤੁਸੀਂ ਇਹਨਾਂ ਵਿੱਚੋਂ ਦੋ ਆਰਡਰ ਸੂਟ ਕਰਨੇ ਨੇ। ਮਿਨੀਮਮ ਦੋ ਸੂਟਾਂ ਤੁਸੀਂ ਆਰਡਰ ਦੇਣਾਗਾ ਤੇ ਜੇ ਤੁਸੀਂ ਇੱਕ ਸੂਟ ਬਾਈ ਕਰੋਗੇ ਤਾਂ ਤੁਹਾਨੂੰ 600 ਚ ਪਏਗਾ, ਦੋ ਸੂਟ ਬਾਈ ਕਰੋਗੇ ਤੁਹਾਨੂੰ ਲੈਸ ਦਿੱਤੀ ਜਾਏਗੀ ਤੇ ਇਹਨਾਂ ਨੂੰ ਤੁਸੀਂ ਆਰਡਰ ਕਰ ਸਕਦੇ ਹੋ। ਇਹ ਏਕੇ ਟੈਕਸ ਬ੍ਰਾਂਡ ਦਾ ਫੈਬਰਿਕ, ਕੈਮਰਿਕ ਕਾਟਨ ਸ਼ਰਟ, ਚਿਕਨ ਦਾ ਬਾਟਮ ਤੇ ਨਾਲ ਮਸਲੀਨ ਟੈਬੀ ਦਾ ਦੁਪੱਟਾ। ਤੇ ਤੁਸੀਂ ਇਹ ਵੀ 999 ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ, ਮੰਗਵਾ ਸਕਦੇ ਹੋ। ਇਹ ਸੂਟਾਂ ਵਿੱਚ ਆਪਾਂ ਸਾਰੇ ਕਲਰ ਆਪਸ਼ਨ ਐਡ ਕੀਤੀਆਂ, ਲਾਈਟ ਵੀ, ਡਾਰਕ ਵੀ, ਸਭ ਤਰ੍ਹਾਂ ਤਰ੍ਹਾਂ ਦੇ ਕਲਰ ਰੰਗ ਐਡ ਕੀਤੇ ਨੇ। ਪ੍ਰਿੰਟ ਬਹੁਤ ਸੋਹਣੇ ਨੇ, ਸਰਦਾਰੀ ਰੰਗ ਦੇ ਵਿੱਚ ਆਏ ਹੋਏ ਨੇ। ਸੋ ਇਹ ਆਲ ਓਵਰ ਸੂਟ ਰਹੇਗਾ, ਡਿਜੀਟਲ ਪ੍ਰਿੰਟ, ਨਾਲ ਤੁਹਾਨੂੰ ਦੁਪੱਟਾ ਮਿਲੇਗਾ ਇਸ ਦੇ। Cotton digital print all over suit ਅਤੇ ਮਸਲੀਨ ਦਾ ਦੁਪੱਟਾ। 999 ਵਿੱਚ ਇਹਨਾਂ ਚੋਂ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। WhatsApp number screen ਤੇ ਆ ਰਿਹਾ, ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਰੰਗ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਬਹੁਤ ਅੱਛਾ ਫੈਬਰਿਕ ਆ ਤੇ ਤੁਸੀਂ ਆਰਡਰ ਕਰ ਸਕਦੇ ਹੋ। ਤੁਸੀਂ ਆਰਡਰ ਤੇ ਸੂਟ ਰੈਡੀ ਵੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਸੋ ਤੁਸੀਂ ਇਹਨਾਂ ਚੋਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਤੇ 999 ਦੇ ਵਿੱਚ ਇਹਨਾਂ ਚੋਂ ਕੋਈ ਵੀ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਇਹ ਵਿਦਆਊਟ ਦੁਪੱਟਾ ਸੂਟ ਰਹੇਗਾ। ਬਰਬਰੀ ਜੂਟ ਚੈੱਕ ਦੇ ਵਿੱਚ 2.5 ਮੀਟਰ ਸ਼ਰਟ ਆ ਤੇ ਬਰਬਰੀ ਕਾਟਨ ਡਿਜੀਟਲ ਸ਼ੈਡੋ ਪ੍ਰਿੰਟ ਵਾਲੀ ਬਾਟਮ 2.5 ਮੀਟਰ। ਓਨਲੀ ਤੁਸੀਂ 750 ਵਿੱਚ ਵਿਦਆਊਟ ਦੁਪੱਟਾ ਇਹ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਤੇ ਰੰਗ ਨੇ। ਇਹ ਵਾਲਾ ਰਹੇਗਾ ਜੀ ਔਰਗੈਂਜ਼ਾ ਤੇ ਘੇਰਾ ਦੇ ਵਰਕ ਆ ਤੇ ਨਾਲ ਮਸਲੀਨ ਦੀ ਟਾਈ ਡਾਈ ਦੁਪੱਟਾ, ਬਾਟਮ ਉਪਾੜਾ ਸਿਲਕ ਦੀ ਵਰਕ ਵਾਲੀ। ਤੇ ਤੁਸੀਂ ਇਹ 950 ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਇਸ ਦੇ ਨਾਲ ਬਾਟਮ ਆ ਵਰਕ ਵਾਲੀ ਤੇ ਟਾਈ ਡਾਈ ਦੁਪੱਟਾ ਮਿਲੇਗਾ। ਆਪਾਂ ਹਰ ਇੱਕ ਵੀਡੀਓ 'ਚ ਆਫਰ ਐਡ ਹੀ ਕਰਦੇ ਹੁੰਦੇ ਆ। ਤੁਸੀਂ ਹਰ ਵੀਡੀਓ ਨੂੰ ਐਂਡ ਤੱਕ ਵਾਚ ਕਰਿਆ ਕਰੋ ਤੇ ਹਰ ਡੇਲੀ ਅਪਡੇਟ ਦੇ ਲਈ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਇਹ ਕਾਟਨ ਮੈਚਿੰਗ ਸੂਟ ਰਹਿਣਗੇ। ਸ਼ਰਟ 170 ਵੱਡੇ ਪਨੇ 'ਚ, ਬਾਟਮ ਪਲੇਨ ਵੱਡੇ ਪਨੇ ਦੇ ਵਿੱਚ 2 ਮੀਟਰ ਦੀ, ਫੁੱਲ ਸਾਈਜ਼ ਦਾ ਦੁਪੱਟਾ ਮਿਲ ਜਾਏਗਾ ਤੁਹਾਨੂੰ ਇਸ ਦੇ ਨਾਲ ਕਾਟਨ ਦਾ। ਤੇ ਤੁਸੀਂ ਇਹ 600 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਜਾਰਜਟ ਦਾ ਫੈਬਰਿਕ ਰਹੇਗਾ, 2.5 ਮੀਟਰ ਸ਼ਰਟ, ਫਰੰਟ ਤੇ ਵਰਕ ਮਿਲੇਗਾ, ਬਾਜੂ ਤੇ ਵੀ ਵਰਕ ਮਿਲੇਗਾ, ਬਾਟਮ ਵੀ ਇਸ ਦੇ ਨਾਲ ਜਾਰਜਟ ਦੀ ਵਰਕ ਵਾਲੀ ਮਿਲੇਗੀ ਤੇ ਇਸ ਦੇ ਨਾਲ ਦੁਪੱਟਾ ਵੀ ਮਿਲੇਗਾ ਤੁਹਾਨੂੰ। ਤੁਸੀਂ ਇਹ 700 ਦੇ ਵਿੱਚ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।